ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪਾਣੀ ਦਾ ਜੋ ਲੈਵਲ ਆ, ਉਹ ਕਾਫੀ ਵੱਧ ਚੁੱਕਾ ਹੈਗਾ। ਪਿੱਛੋਂ ਪਾਣੀ ਜਿਹੜਾ ਹੈ ਰੇੜਮਾ ਸਾਈਡ ਤੋਂ ਪਾਣੀ ਆ ਰਿਹਾ ਹੈ। ਸੋ ਬੰਨ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਲਾਏ ਜਾ ਰਹੇ, ਕਿਤੇ ਖੋਲ੍ਹੇ ਜਾ ਰਹੇ ਹੈਗੇ ਆ। ਪਾਣੀ ਦਾ ਲੈਵਲ ਜਿਹੜਾ ਆ ਵੀ ਕਾਫੀ, ਆ ਤੁਸੀਂ ਦੇਖ ਸਕਦੇ ਹੋ ਇੱਧਰੋਂ, ਕਿਉਂਕਿ ਇਹਦਾ ਜੋ ਲੈਵਲ ਆ ਕਾਫੀ ਵੱਧ ਚੁੱਕਾ ਹੈਗਾ। ਸੋ ਸੜਕ ਕਿਉਂਕਿ ਖੇਤਾਂ ਤੋਂ ਘੱਟੋ ਘੱਟ ਵੀ 5-6 ਫੁੱਟ ਜਿਹੜੀ ਆ ਸੜਕ ਮੇਨ ਮਹਿਤਪੁਰ ਤੋਂ ਜਿਹੜੀ ਜਾ ਰਹੀ ਆ ਸੜਕ, ਅਸੀਂ ਉੱਥੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਪਾਣੀ ਦਾ ਜੋ ਲੈਵਲ ਸੀਗਾ ਵੱਧ ਰਿਹਾ ਤੇ ਉਹ ਦੋਨਾਂ ਸਾਈਡਾਂ ਤੇ ਪੂਰਾ ਆਹ ਦੇਖੋ ਜੀ ਸਾਰੇ, ਕਿਉਂਕਿ ਜਿੱਥੇ ਅਸੀਂ ਖੜ੍ਹੇ ਹੈਗੇ ਆ ਵੀ ਇਹ ਏਰੀਆ ਜਿਹੜਾ ਹੈਗਾ ਆ ਪਾਣੀ ਦਾ ਲੈਵਲ ਜਿਹੜਾ ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਸੁੰਦਰ ਨਗਰ ਦਾ ਇਹ ਕਾਰਨਰ ਪੈਂਦਾ। ਸੋ ਸੁੰਦਰ ਨਗਰ ਦੇ ਵਿੱਚ ਪਾਣੀ ਜਿਹੜਾ ਹੈਗਾ ਨਕੋਦਰ ਦੇ ਵਿੱਚ ਪਹੁੰਚ ਚੁੱਕਾ ਹੈਗਾ। ਤਕਰੀਬਨ ਜਿੱਥੇ ਮੈਂ ਖੜ੍ਹਾ ਹੈਗਾ ਇੱਥੋਂ ਤੁਸੀਂ ਪਾਣੀ ਦਾ ਲੈਵਲ ਜੋ ਦੇਖ ਰਹੇ ਹੈਗੇ ਆ, ਇਹ 6 ਫੁੱਟ ਡੂੰਘਾ ਸਾਰਾ ਏਰੀਆ ਹੈਗਾ। 6 ਫੁੱਟ ਦਾ ਬੰਦਾ ਜਿਹੜਾ ਵਿੱਚ ਖੜ੍ਹਾ ਹੋ ਸਕਦਾ ਹੈਗਾ। ਸੋ ਇੱਥੇ ਤੱਕ ਪਾਣੀ ਜਿਹੜਾ ਹੈ ਸੁੰਦਰ ਨਗਰ ਦੇ ਵਿੱਚ ਪਹੁੰਚ ਚੁੱਕਾ ਹੈਗਾ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਸੋ ਕਿਤੇ ਨਾ ਕਿਤੇ ਪਾਣੀ ਰੁਕਣ ਦਾ ਨਾਂ ਨਹੀਂ ਲੈ ਰਿਹਾ। ਚਾਰੋਂ ਪਾਸਿਓਂ ਘੁੰਮ ਘੁੰਮ ਕੇ ਜਿੱਧਰ ਨੂੰ ਢਾਲ ਪੈਂਦੀ ਆ, ਉੱਧਰ ਨੂੰ ਪਾਣੀ ਤੁਰਿਆ ਆ ਰਿਹਾ ਹੈ। ਤਸਵੀਰਾਂ ਦੇਖ ਹੀ ਰਹੇ ਹੋ ਕਿ ਪਾਣੀ ਦਾ ਜੋ ਬਹਾਅ ਆ, ਤੇਜ਼ ਕਰੰਟ ਆ, ਬਹੁਤ ਜ਼ਿਆਦਾ ਬਹਾਅ ਆ। ਸੋ ਇਹ ਪਾਣੀ ਜਿਹੜਾ ਆ ਵੱਧ ਰਿਹਾ ਹੈਗਾ ਆ। ਤਕਰੀਬਨ ਅਸੀਂ ਮੇਨ ਸੜਕ ਦੇ ਉੱਤੇ ਖੜ੍ਹੇ ਹੈਗੇ ਆ। ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈਗਾ ਆ। ਤੇਜ਼ੀ ਦੇ ਨਾਲ ਚਾਰੋਂ ਪਾਸੇ ਜਿੱਥੇ ਵੀ ਜਗ੍ਹਾ ਉਹਨੂੰ ਮਿਲ ਰਹੀ ਹੈ, ਉੱਧਰ ਨੂੰ ਇਹ ਦੌੜਾ ਜਾ ਰਿਹਾ ਪਾਣੀ। ਸੋ ਇੱਥੇ ਤੱਕ ਪਾਣੀ ਜਿਹੜਾ ਆ ਸੁੰਦਰ ਨਗਰ ਦੇ ਵਿੱਚ ਪਹੁੰਚ ਚੁੱਕਾ ਹੈਗਾ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਸੋ ਕਿਤੇ ਨਾ ਕਿਤੇ ਪਾਣੀ ਰੁਕਣ ਦਾ ਨਾਂ ਨਹੀਂ ਲੈ ਰਿਹਾ। ਆਹ ਦੇਖੋ ਜੀ ਸਾਰੇ, ਕਿਉਂਕਿ ਜਿੱਥੇ ਅਸੀਂ ਖੜ੍ਹੇ ਹੈਗੇ ਆ ਵੀ ਇਹ ਏਰੀਆ ਜਿਹੜਾ ਹੈਗਾ ਆ ਪਾਣੀ ਦਾ ਲੈਵਲ ਜਿਹੜਾ ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਸੁੰਦਰ ਨਗਰ ਦਾ ਇਹ ਕਾਰਨਰ ਪੈਂਦਾ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ, thank you.